ਇੱਕ ਸਕੂਲ ਵੈਨ ਨੇ ਸਾਡੇ ਪਰਿਵਾਰ ਦੇ ਚਾਰ ਜੀ ਖਤਮ ਕਰਤੇ ਔਰ ਪ੍ਰਸ਼ਾਸਨ ਨੇ ਡਰਾਈਵਰ ਨੂੰ ਫੜਨ ਦੇ ਬਜਾਏ ਉਲਟਾ ਪ੍ਰਸ਼ਾਸਨ ਜਿਹੜਾ ਦਬਾਅ ਬਣਾ ਰਿਹਾ ਸਾਡੇ ਮਸੀਹ ਭਾਈਚਾਰੇ ਦੇ ਉੱਪਰ, ਪਰਿਵਾਰ ਦੇ ਉੱਪਰ ਵੀ ਤੁਸੀਂ 7 ਲੱਖ ਰੁਪਏ ਲੈ ਲਓ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਸੀਹ ਏਕਤਾ ਜਿੰਦਾਬਾਦ, ਜਿੰਦਾਬਾਦ।
ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਜਿਹੜਾ ਮੰਗ ਪੱਤਰ ਦਿੱਤਾ ਹੈ, ਕੀ ਮੰਗਾਂ ਇਹਨਾਂ ਦੀਆਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਇਹਨਾਂ ਦੇ ਕੁਝ ਮੁੱਦੇ ਸੀਗੇ, ਕੁਝ ਇਹਨਾਂ ਦੇ ਜਿਹੜੇ ਹੈ ਇਸ਼ੂਜ਼ ਜਿਹੜੇ ਹੈਗੇ ਆ, ਉਹ ਆਪਣੇ ਲੈ ਕੇ ਆਏ ਸੀ। ਇਸ ਦੇ ਵਿੱਚ ਕੁਝ ਇਹਨਾਂ ਦੇ ਜਿਵੇਂ FIRs ਨੇ, ਉਹਦੇ ਵਿੱਚ ਕੁਝ ਜਿਵੇਂ ਗ੍ਰਿਫਤਾਰੀਆਂ ਕਰਨੀਆਂ ਬਣਦੀਆਂ ਨੇ।
ਬਾਕੀ ਮਾਨਯੋਗ ਸਾਡੇ SSP ਸਾਹਿਬ ਵੱਲੋਂ ਵੀ ਇਹਨਾਂ ਨਾਲ ਮੁਲਾਕਾਤ ਹੋ ਗਈ ਆ ਔਰ ਜਿੰਨੇ ਤੁਹਾਡੇ ਪੈਂਡਿੰਗ ਮਸਲੇ ਹੈਗੇ ਆ, ਪੈਂਡਿੰਗ ਮਸਲੇ ਜਿਹੜੇ ਹੈਗੇ ਆ, ਉਹ ਤੁਹਾਡੇ ਜਲਦ ਤੋਂ ਜਲਦ ਜਿੰਨੇ ਵੀ ਮਸਲੇ ਆ, ਮੈਮੋਰੰਡਮ ਜਿਹੜਾ ਹੈਗਾ ਉਹ 'ਚ ਲਿਖੇ ਮਸਲੇ ਹੈਗੇ ਆ, ਉਹ ਜਿੰਨੇ ਵੀ ਹੈਗੇ ਆ ਤੁਹਾਡੇ ਸਾਰੇ ਹੱਲ ਹੋਣਗੇ ਜੀ। ਔਰ
ਮਸੀਹ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮਸੀਹ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮਸੀਹ ਦੇ ਕਾਤਲਾਂ ਨੂੰ ਜਲਦੀ ਪਕੜੋ।
ਦੱਸੋ ਮੈਨੂੰ ਵੀ ਇਹ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਕੀੜੇ ਮਕੌੜੇ ਨੇ ਵੀ 1.5 ਲੱਖ ਰੁਪਏ ਤੁਸੀਂ ਕੀਮਤ ਲਾਉਂਦੇ ਬੰਦੇ ਦੇ, ਇਨਸਾਨ ਦੀ? ਸੋ ਹੁਣ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਆਪਣੇ ਮਸੀਹ ਭਾਈਚਾਰੇ ਦੇ ਲਈ ਅਸੀਂ ਦਿਨ ਰਾਤ ਖੜੇ ਆ। ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਅਸੀਂ ਆਪਣਾ ਖੂਨ ਦਾ ਬਲੀਦਾਨ ਦੇਣ ਲਈ ਵੀ ਤਿਆਰ ਆਪਣੀ ਕੌਮ ਦੇ ਲਈ, ਕਿਉਂਕਿ ਹੁਣ ਇਹ ਹੱਦ ਹੋ ਚੁੱਕੀ ਆ। ਸਾਡੇ ਲੋਕਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ ਔਰ ਪਿੰਡਾਂ ਦੇ ਬਾਹਰ ਪੋਸਟਰ ਲਾਏ ਜਾਂਦੇ ਨੇ ਵੀ ਇੱਥੇ ਪਾਸਟਰ ਨਹੀਂ ਵੜਨਗੇ। ਉਹ ਕਹਿ ਰਹੇ ਨੇ ਵੀ SSP ਸਾਹਿਬ ਤੁਹਾਨੂੰ ਬੁਲਾ ਰਹੇ ਨੇ। ਸੋ ਦੇਖੋ, ਅਸੀਂ ਗਰਮੀ 'ਚ ਬੈਠੇ ਆ, ਧੁੱਪ 'ਚ ਬੈਠੇ ਆ, ਅਫਸਰ ਜਿਹੜੇ ਨੇ ਏਸੀਆਂ ਥੱਲੇ ਬੈਠੇ ਨੇ, ਸਵੇਰ ਦੇ 10 ਵਜੇ ਦੇ ਲੋਕ ਬੈਠੇ ਨੇ। ਹੁਣ ਜਿਹੜੇ ਦੇਖੋ 1 ਵਜਣ ਵਾਲਾ ਵਾ, ਹੁਣ ਜਦੋਂ ਉਹਨਾਂ ਨੇ ਕਿਤੇ ਕੰਮ ਜਾਣਾ ਵਾ ਤੇ ਉਹ ਕਹਿ ਰਹੇ ਵੀ ਤੁਹਾਨੂੰ SSP ਸਾਹਿਬ ਬੁਲਾ ਰਹੇ ਆ। ਸੋ ਕੋਈ ਗੱਲ ਨਹੀਂ।
ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਦੁਆਰਾ ਮਸੀਹ ਲੋਕਾਂ ਦੇ ਹੱਕਾਂ ਨੂੰ ਲੈ ਕੇ Amritsser SSP ਦਫ਼ਤਰ ਦੇ ਬਾਹਰ ਕੀਤਾ ਗਿਆ ਰੋਸ ਪ੍ਰਦਰਸ਼ਨ। Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸਾਡੇ ਬ੍ਰਦਰ ਜਤਿੰਦਰ ਮਸੀਹ ਗੌਰਵ ਜੀ ਔਰ ਉਹਨਾਂ ਦੀ ਪੂਰੀ ਟੀਮ, ਸਾਡੀ ਪੂਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਦੁਆਰਾ ਜੋ ਕਿ ਅੱਜ Amritsser ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਮਸੀਹ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ, ਜਿਸ ਦੇ ਉੱਤੇ ਕੋਈ ਵੀ ਕਾਨੂੰਨ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਬਹੁਤ ਟਾਈਮ ਤੋਂ ਲੈ ਕੇ, ਅੱਜ ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਔਰ ਰੋਸ ਪ੍ਰਦਰਸ਼ਨ ਨੂੰ ਦੇਖਦੇ ਹੋਏ ਸਾਡੇ ਜੋ ਕਿ ਪ੍ਰਸ਼ਾਸਨ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਵਿਸ਼ਵਾਸ ਦਿਲਾਇਆ, ਸਾਡੇ ਬ੍ਰਦਰ ਜਤਿੰਦਰ ਮਸੀਹ ਗੌਰਵ ਜੀ ਨੂੰ ਵਿਸ਼ਵਾਸ ਦਿਲਾਇਆ ਕਿ ਚਿਰਾਂ ਤੋਂ ਚੱਲ ਰਹੇ ਆ ਰਹੇ ਇਹਨਾਂ ਮੁੱਦਿਆਂ ਦੇ ਉੱਤੇ ਜੋ ਕਿ ਚਾਨਣ ਪਾਇਆ ਜਾਏਗਾ ਔਰ ਨਾਲ ਹੀ ਨਾਲ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਲਦ ਤੋਂ ਜਲਦ ਜੋ ਕਿ ਮਸੀਹ ਲੋਕਾਂ ਨੂੰ ਇਨਸਾਫ ਦਿਲਾਇਆ ਜਾਏਗਾ। ਹਾਲੇਲੂਇਆ। ਔਰ ਤੁਸੀਂ ਜਾਣਦੇ ਹੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਮੇਸ਼ਾ ਹੀ ਆਪਣੇ ਮਸੀਹ ਲੋਕਾਂ ਦੇ ਹੱਕਾਂ ਦੇ ਲਈ ਅੱਗੇ ਰਹਿੰਦੀ ਹੈ ਔਰ ਉਸ ਨੂੰ ਜੋ ਕਿ ਪੂਰਾ ਕਰਦੀ ਹੈ, ਨਿਭਾਉਂਦੀ ਹੈ ਔਰ ਉਸ ਨੂੰ ਇਨਸਾਫ ਦਿਲਾਉਂਦੀ ਹੈ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਆਓ ਅਸੀਂ ਫੁੱਲ ਵੀਡੀਓ ਨੂੰ ਦੇਖਦੇ ਹਾਂ। God bless you.
ਵੱਖ ਜਥੇਬੰਦੀਆਂ, ਜਿਹਦੇ ਵਿੱਚ ਸਾਡੇ ਜੌਨ ਕੋਟਲੀ ਜੀ, ਪੂਰਨ ਸਫਰੀ ਜੀ, ਪਾਸਟਰ ਸੈਮੂਅਲ ਸੋਨੀ ਜੀ, ਪਾਸਟਰ ਖਾਦਮ ਜੀ, ਪਾਸਟਰ ਬਲਰਾਜ ਗਿੱਲ ਜੀ, ਸਾਡੇ ਲੁਕਸ ਮਸੀਹ ਜੀ, ਸਾਡੇ ਬੰਟੀ ਅਜਨਾਲਾ ਜੀ, ਜੀਵਨ ਜੀ, ਲਾਭਾ ਆਹਲੂਵਾਲੀਆ ਜੀ, ਟੋਨੀ ਜੀ, ਇਹ ਅੱਜ ਸਾਰੇ ਸਾਡੇ ਪ੍ਰਧਾਨ ਸਾਹਿਬ ਆਏ ਨੇ। ਔਰ ਇਹ ਧਰਨਾ ਨਹੀਂ ਆ, ਇਹ ਸਿਰਫ ਅਸੀਂ ਇੱਕ ਮੰਗ ਪੱਤਰ ਦੇਣ ਆਏ ਹਾਂ SSP ਸਾਹਿਬ ਨੂੰ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਮਸੀਹ ਭਾਈਚਾਰੇ ਤੇ ਅਤਿਆਚਾਰ ਹੋਏ ਨੇ, ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਜਾਣੂ ਉਹਨਾਂ ਕਰਵਾ ਰਹੇ ਹਾਂ ਵੀ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਸਾਡੇ ਭਰਾ ਨੂੰ ਇੱਕ ਨੂੰ ਘਰੋਂ ਲੈ ਕੇ ਜਾ ਕੇ ਬੰਦੇ ਨੇ ਉਹਨੂੰ ਜਾਨੋਂ ਮਾਰਤਾ, ਝੋਨੇ ਤੇ ਸੁੱਟਤਾ, ਪਰ ਪੁਲਿਸ ਨੇ ਕਾਰਵਾਈ ਕਰਤੀ ਵੀ ਐਕਸੀਡੈਂਟ ਆ। ਦੱਸੋ, ਕਦੀ ਝੋਨੇ 'ਚ ਵੀ ਐਕਸੀਡੈਂਟ ਹੁੰਦੇ ਨੇ? ਔਰ ਇੱਕ ਇੱਥੇ ਬਸ ਨਹੀਂ ਆ, ਇੱਕ ਸਕੂਲ ਵੈਨ ਨੇ ਸਾਡੇ ਪਰਿਵਾਰ ਦੇ ਚਾਰ ਜੀ ਖਤਮ ਕਰਤੇ। ਔਰ ਪ੍ਰਸ਼ਾਸਨ ਨੇ ਡਰਾਈਵਰ ਨੂੰ ਫੜਨ ਦੇ ਬਜਾਏ ਉਲਟਾ ਪ੍ਰਸ਼ਾਸਨ ਜਿਹੜਾ ਦਬਾਅ ਬਣਾ ਰਿਹਾ ਸਾਡੇ ਮਸੀਹ ਭਾਈਚਾਰੇ ਦੇ ਉੱਪਰ, ਪਰਿਵਾਰ ਦੇ ਉੱਪਰ ਵੀ ਤੁਸੀਂ 7 ਲੱਖ ਰੁਪਏ ਲੈ ਲਓ। ਦੱਸੋ ਮੈਨੂੰ ਵੀ ਇਹ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਕੀੜੇ ਮਕੌੜੇ ਨੇ ਵੀ 1.5 ਲੱਖ ਰੁਪਏ ਤੁਸੀਂ ਕੀਮਤ ਲਾਉਂਦੇ ਬੰਦੇ ਦੇ, ਇਨਸਾਨ ਦੀ? ਸੋ ਹੁਣ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਆਪਣੇ ਮਸੀਹ ਭਾਈਚਾਰੇ ਦੇ ਲਈ ਅਸੀਂ ਦਿਨ ਰਾਤ ਖੜੇ ਆ। ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਅਸੀਂ ਆਪਣਾ ਖੂਨ ਦਾ ਬਲੀਦਾਨ ਦੇਣ ਲਈ ਵੀ ਤਿਆਰ ਆਪਣੀ ਕੌਮ ਦੇ ਲਈ, ਕਿਉਂਕਿ ਹੁਣ ਇਹ ਹੱਦ ਹੋ ਚੁੱਕੀ ਆ। ਸਾਡੇ ਲੋਕਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ ਔਰ ਪਿੰਡਾਂ ਦੇ ਬਾਹਰ ਪੋਸਟਰ ਲਾਏ ਜਾਂਦੇ ਨੇ ਵੀ ਇੱਥੇ ਪਾਸਟਰ ਨਹੀਂ ਵੜਨਗੇ, ਜੇ ਪਾਸਟਰ ਵੜਨਗੇ ਇਹਨਾਂ ਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣਗੀਆਂ। ਸਾਡੀਆਂ ਚਰਚਾਂ ਦੇ ਵਿੱਚ ਪੁਲਿਸ ਆਪ ਬੈਠ ਕੇ ਕਬਜ਼ੇ ਕਰਵਾ ਰਹੀ ਆ, ਸਾਡੇ ਲੋਕਾਂ ਨੂੰ ਮਾਰ ਕੁੱਟ ਰਹੀ ਆ। ਔਰ ਜਦੋਂ ਅਸੀਂ SSP ਸਾਹਿਬ ਕੋਲ ਜਾਂਦੇ ਆ ਔਰ SSP ਸਾਹਿਬ ਦੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਪਿਛਲੇ ਦਿਨਾਂ ਦੇ ਵਿੱਚ ਸਾਡੀ ਮਸੀਹ ਭਾਈਚਾਰੇ ਦੀ ਸਾਰੇ ਲੋਕਾਂ ਨੇ ਅਜਨਾਲੇ ਦੇ ਵਿੱਚ ਰਾਜਾ ਸੰਸੀ ਦੇ ਬਾਹਰ, ਏਅਰਪੋਰਟ ਦੇ ਬਾਹਰ ਧਰਨਾ ਲਗਾਇਆ ਔਰ SSP ਸਾਹਿਬ ਨੇ ਸਾਨੂੰ ਟਾਈਮ ਦਿੱਤਾ ਵੀ 3 ਦਿਨ ਦਾ ਤੁਹਾਨੂੰ ਟਾਈਮ ਦਿੰਦੇ ਆ, 3 ਦਿਨ ਦੇ ਵਿੱਚ ਮੁਜਰਮ ਅਸੀਂ ਫੜ ਲਾਂਗੇ। ਉਸ ਗੱਲ ਨੂੰ ਵੀ 10-12 ਦਿਨ ਹੋ ਚੁੱਕੇ ਆ। ਅੱਜ ਅਸੀਂ SSP ਸਾਹਿਬ ਨੂੰ ਬੇਨਤੀ ਲੈ ਕੇ ਆਏ ਹਾਂ ਉਹਨਾਂ ਅੱਗੇ ਇੱਕ ਮੰਗ ਪੱਤਰ ਦੇ ਰਾਹੀਂ ਵੀ ਅਗਰ ਤੁਸੀਂ 10 ਦਿਨ ਦੇ ਵਿੱਚ ਵਿੱਚ, ਕਿਉਂਕਿ ਮਸੀਹ ਭਾਈਚਾਰਾ ਸ਼ਾਂਤੀ ਪਸੰਦ ਲੋਕ ਆ, ਅਸੀਂ ਨਹੀਂ ਚਾਹੁੰਦੇ ਕਿਸੇ ਲੋਕਾਂ ਨੂੰ ਮੁਸ਼ਕਲਾਂ ਆਵੇ, ਕੋਈ ਲੋਕ ਪਰੇਸ਼ਾਨ ਹੋਣ, ਕਿਉਂਕਿ ਮਸੀਹ ਭਾਈਚਾਰੇ ਦੇ ਲੋਕ ਤਾਂ ਪਰੇਸ਼ਾਨ ਹੋ ਹੀ ਰਹੇ ਨੇ, ਅਸੀਂ ਹੋਰ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ 10 ਦਿਨ ਦਾ ਟਾਈਮ ਦੇ ਰਹੇ ਹਾਂ। 10 ਦਿਨ ਦੇ ਵਿੱਚ ਵਿੱਚ ਅਗਰ ਇਹ ਮਸੀਹ ਭਾਈਚਾਰੇ ਨੂੰ ਇਨਸਾਫ ਨਾ ਮਿਲਿਆ ਤੇ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ ਔਰ ਆਪਣੀ ਟੀਮ ਦੇ ਨਾਲ ਸਲਾਹ ਕਰਕੇ ਫਿਰ ਜਿੱਥੇ ਕਿਤੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਉਹ ਤੁਹਾਨੂੰ ਦੱਸਿਆ ਜਾਊਗਾ। ਔਰ ਮੈਂ ਸਾਰੇ ਆਪਣੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦਾ, ਆਪਣੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਆਪਣੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਵੀ ਜੋ ਛੋਟੀ ਜਿਹੀ ਕਾਲ ਦੇ ਉੱਪਰ ਅੱਜ ਇੱਥੇ ਆਏ ਨੇ। ਸੋ ਹੁਣ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਜ਼ਿਲ੍ਹੇ ਦੇ ਵਿੱਚ ਸੰਘ ਦਰਸ਼ਨ ਕਰਿਆ ਕਰੇਗੀ ਔਰ ਜਿਹੜੇ ਮਸੀਹ ਭਾਈਚਾਰੇ ਦੇ ਮੁੱਦੇ ਹੈਗੇ ਨੇ, ਉਹਨੂੰ ਜ਼ਿਲ੍ਹਿਆਂ ਬਾਈ ਜ਼ਿਲ੍ਹਿਆਂ ਜਾ ਕੇ ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਕਰੇਗੀ।
ਪ੍ਰਸ਼ਾਸਨ ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਇੱਥੇ ਮੌਕੇ ਤੇ ਕੋਈ?
ਹਾਲੇਲੂਇਆ ਜੀ। ਹਾਲੇ ਤੇ ਕੋਈ ਨਹੀਂ ਪਹੁੰਚਿਆ, ਮਗਰ ਸਾਨੂੰ ਦੱਸ ਰਹੇ ਨੇ ਵੀ ਇਹ ਕੋਈ ਦੋ ਚਾਰ ਪੁਲਿਸ ਮੁਲਾਜ਼ਮ ਆਏ ਨੇ, ਉਹ ਕਹਿ ਰਹੇ ਨੇ ਵੀ Ssp ਸਾਹਿਬ ਤੁਹਾਨੂੰ ਬੁਲਾ ਰਹੇ ਨੇ। ਸੋ ਦੇਖੋ, ਅਸੀਂ ਗਰਮੀ 'ਚ ਬੈਠੇ ਆ, ਧੁੱਪ 'ਚ ਬੈਠੇ ਆ, ਅਫਸਰ ਜਿਹੜੇ ਨੇ ਏਸੀਆਂ ਥੱਲੇ ਬੈਠੇ ਨੇ, ਸਵੇਰ ਦੇ 10 ਵਜੇ ਦੇ ਲੋਕ ਬੈਠੇ ਨੇ। ਹੁਣ ਜਿਹੜੇ ਦੇਖੋ 1 ਵਜਣ ਵਾਲਾ ਵਾ, ਹੁਣ ਜਦੋਂ ਉਹਨਾਂ ਨੇ ਕਿਤੇ ਕੰਮ ਜਾਣਾ ਵਾ ਤੇ ਉਹ ਕਹਿ ਰਹੇ ਵੀ ਤੁਹਾਨੂੰ Ssp ਸਾਹਿਬ ਬੁਲਾ ਰਹੇ ਆ। ਸੋ ਕੋਈ ਗੱਲ ਨਹੀਂ, ਮਸੀਹ ਭਾਈਚਾਰੇ ਦੇ ਨਾਲ ਮਤਰਈ ਮਾਂ ਵਾਲਾ ਮੁੱਦਾ, ਮਤਰਈ ਮਾਂ ਵਾਲਾ ਜਿਹੜਾ ਇਨਸਾਫ ਹੈ ਉਹ ਕੀਤਾ ਜਾਂਦਾ ਵਾ, ਵਿਵਹਾਰ ਕੀਤਾ ਜਾਂਦਾ ਵਾ। ਮਸੀਹ ਭਾਈਚਾਰਾ ਸੰਘਰਸ਼ ਕਰਕੇ ਇੱਥੋਂ ਤੱਕ ਪਹੁੰਚਿਆ, ਪਰ ਅਸੀਂ ਆਪਣੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਵਾਂਗੇ ਔਰ ਆਪਣੇ ਲੋਕਾਂ ਨੂੰ ਇਨਸਾਫ ਲੈ ਕੇ ਦੇ ਕੇ ਰਵਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।
ਹਾਂਜੀ ਲੁਕਾ ਜੀ, ਦੱਸ ਦਿਓ ਹੁਣ।
ਥੋੜਾ ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਥੋੜਾ ਦੱਸ ਦਿਓ।
ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਹੁਣ ਦੱਸਿਆ ਵਾ ਤੁਹਾਨੂੰ, ਅੱਜ ਸਿਰਫ Amritsser ਦੇ ਭਖਦੇ ਮੁੱਦਿਆਂ ਦੀ ਗੱਲ ਕੀਤੀ ਔਰ ਪ੍ਰਧਾਨ ਜੀ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਸੰਗਤ ਦਰਸ਼ਨ ਰੱਖਣਗੇ, ਆਪਣੇ ਆਪਣੇ ਜਿੱਥੇ ਕੋਈ ਚਰਚ ਹੈਗਾ ਉੱਥੇ ਰੱਖ ਕੇ ਉੱਥੇ ਮੁੱਦਿਆਂ ਨੂੰ ਨੋਟ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਹੀ ਪ੍ਰਦਰਸ਼ਨ ਕੀਤਾ ਜਾਏਗਾ। ਸਭ ਨੂੰ ਜੈ
ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਕਿਉਂਕਿ ਕੁਝ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਮਸਲੇ ਸੀ, ਉਹ ਬਹੁਤ ਜ਼ਿਆਦਾ ਪੁਲਿਸ ਨੇ ਵਿਗਾੜਤੇ ਸੀ ਔਰ ਉਹ ਮਸਲੇ ਅਸੀਂ Ssp ਦੇ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆਂਦੇ ਸੀ, ਲੇਕਿਨ ਸਾਨੂੰ 3-4 ਦਿਨ ਦਾ ਆਸ਼ਵਾਸਨ ਦਿਵਾਉਣ ਤੋਂ ਬਾਵਜੂਦ ਵੀ ਸਾਡੇ ਉਹ ਜਿਹੜੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਬੜੇ ਗੰਭੀਰ ਮੁੱਦੇ ਸੀ, ਕਤਲ ਹੋਏ ਆ, ਕਤਲਾਂ ਨੂੰ ਜਿਹੜਾ ਪੁਲਿਸ ਨੇ ਐਕਸੀਡੈਂਟ ਦੇ ਵਿੱਚ ਕਨਵਰਟ ਕਰ ਦਿੱਤਾ ਆ। ਸੋ ਅਸੀਂ ਇਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ, ਲਗਭਗ ਮਹੀਨੇ, ਡੇਢ ਮਹੀਨੇ, 2 ਮਹੀਨੇ ਹੋ ਗਏ ਆ, ਵੱਖ-ਵੱਖ ਮਸਲਿਆਂ ਦੇ ਵਿੱਚ ਅਸੀਂ ਪੁਲਿਸ ਨੂੰ ਬੜੀਆਂ ਬੇਨਤੀਆਂ ਕੀਤੀਆਂ ਵਾ, ਲੇਕਿਨ ਸਾਨੂੰ ਇਨਸਾਫ ਨਹੀਂ ਮਿਲਿਆ।
ਸਾਰੀ ਸੰਗਤ ਨੂੰ ਬੇਨਤੀ ਹੈ,
ਅੱਜ ਅਸੀਂ ਸਾਡੇ ਪ੍ਰਧਾਨ ਆਏ ਆ ਪਿੰਡਾਂ ਦੇ, ਉਹ ਸਭ ਕੁਝ ਅੱਜ Ssp ਨੂੰ ਮਿਲ ਕੇ ਅਸੀਂ ਸਾਰੀ ਬੇਨਤੀ ਕਰਨੀ ਚਾਹੁੰਦੇ ਹਾਂ। ਨਹੀਂ ਇਹ ਸਾਡੀ ਬੇਨਤੀ ਨੂੰ ਫਿਰ ਵੀ ਕਬੂਲ ਕਰਨਗੇ ਤਾਂ ਫਿਰ ਅਸੀਂ ਜਿਹੜਾ ਵੱਡੇ ਸੰਘਰਸ਼ ਦੀ ਤਿਆਰੀ ਕਰਾਂਗੇ।
ਕੋਈ ਸੰਗਤ ਦਾ ਮੈਂਬਰ ਜਾਵੇ ਨਾ, ਸਾਰਿਆਂ ਵਾਸਤੇ ਖਾਣਾ ਤਿਆਰ ਆ, ਸਾਰੇ ਜਣੇ ਖਾਣਾ ਖਾ ਕੇ ਜਾਣਗੇ, ਕੋਈ ਵੀ ਨਾ ਜਾਵੇ ਅਜੇ। ਫਿਲਹਾਲ ਪ੍ਰਧਾਨ ਜੀ Ssp ਸਾਹਿਬ ਨੂੰ ਮਿਲਣ ਜਾ ਰਹੇ ਆ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਉਹ ਤੁਹਾਨੂੰ ਦੱਸਿਆ ਜਾਏਗਾ, ਉਸ ਤੋਂ ਬਾਅਦ ਜਾਣਾ।
ਅੱਜ ਮੈਂ ਧੰਨਵਾਦ ਕਰਦਾ ਹਾਂ ਸਾਰੀ ਕ੍ਰਿਸਚੀਅਨ ਲੀਡਰਸ਼ਿਪ ਦਾ, ਇਹਦੇ ਵਿੱਚ ਜਤਿੰਦਰ ਗੌਰਵ ਜੀ, ਬੰਟੀ ਅਜਨਾਲਾ ਜੀ,
ਹਲੋ, ਸੰਗਤ ਦਾ ਕੋਈ ਵੀ ਮੈਂਬਰ ਨਾ ਜਾਵੇ, ਸਾਰਿਆਂ ਵਾਸਤੇ ਪਾਣੀ ਹੈ, ਜਿਹੜੇ ਜਿਹਨੇ ਪਾਣੀ ਪੀਣਾ ਉਹ ਪਾਣੀ ਪੀਵੇ, ਫਿਰ ਆਪਣੀ ਜਗ੍ਹਾ ਤੇ ਬੈਠ ਜਾਵੇ, ਕੋਈ ਵੀ ਨਹੀਂ ਜਾਏਗਾ ਜੇ ਫਿਲਹਾਲ।
ਸੁਭਾਸ਼ ਟੋਬਾ ਜੀ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਖਾਸ ਕਰਕੇ ਜਿਹੜਾ ਅੱਜ ਦਾ ਵਿਸ਼ਾ ਆ, ਕਿਉਂਕਿ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਭਖਦੀਆਂ ਮੰਗਾਂ ਆ, ਅੱਜ ਸਿਰਫ ਇੱਕ ਛੋਟਾ ਜਿਹਾ ਟ੍ਰੇਲਰ ਹੀ ਦਿਖਾਇਆ ਸੀ। ਔਰ ਖਾਸ ਕਰਕੇ ਜਿਹੜਾ ਸ਼ਹਿਰੀ ਪੁਲਿਸ ਨੂੰ ਔਰ ਦਿਹਾਤੀ ਪੁਲਿਸ ਨੂੰ ਅਸੀਂ ਤਾੜਨਾ ਦਿੰਦੇ ਆ ਕਿ ਜਿਹੜੇ ਵੀ ਸਾਡੇ ਪੱਖ ਦੇ ਇਸ਼ੂ ਆ, ਫੌਰੀ ਤੌਰ ਤੇ ਜੇਕਰ ਇਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਬਹੁਤਾ ਲੰਬਾ ਸਮਾਂ ਨਹੀਂ ਅਸੀਂ ਦੇਣਾ, 2-4 ਦਿਨਾਂ ਦੇ ਵਿੱਚ ਹੀ ਪੂਰਾ ਪੰਜਾਬ ਫਰੀਜ਼ ਕਰਾਂਗੇ, ਪੂਰਾ Amritsar ਸ਼ਹਿਰ ਫਰੀਜ਼ ਕਰਾਂਗੇ ਔਰ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਹਮੇਸ਼ਾ ਜਿਹੜੀ ਆ ਆਪਣੇ ਸਮਾਜ ਦੀ ਲੜਾਈ ਲੜਦੇ ਰਵਾਂਗੇ।
ਪ੍ਰਧਾਨ ਜੀ ਨੇ ਆਪ ਸਭ ਨੂੰ ਸੰਬੋਧਨ ਕਰਨਾ ਹੈ, ਸੋ ਕਿਰਪਾ ਕਰਕੇ ਸਾਰੇ ਜਣੇ ਬੈਠ ਜਾਓ। ਅਜੇ ਗੌਰਵ ਜੀ ਨੇ ਤੁਹਾਨੂੰ ਸਾਰਿਆਂ ਨੂੰ ਗੱਲਬਾਤ ਕਰਨੀ ਤੁਹਾਡੇ ਨਾਲ, ਸੋ ਮਿਹਰਬਾਨੀ ਹੈ ਕਿ ਸਾਰੇ ਜਣੇ ਪ੍ਰਧਾਨ ਦੇ ਲਈ ਜਿਹੜੀ ਆ ਉਹ ਬੈਠੋ।
Thank you. ਚਿੱਟਾ ਚਿੱਟਾ ਹਲਕਾ ਅਟਾਰੀ, ਚਿੱਟੇ ਬਾਰੇ ਬੋਲਣਾ।
ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ। ਸੋ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਉਹ ਕਰਦੇ ਰਵਾਂਗੇ। ਹੁਣ ਜਦੋਂ ਅਸੀਂ ਉੱਪਰ SSP ਸਾਹਿਬ ਨੂੰ ਮਿਲਣ ਜਾਵਾਂਗੇ, ਉਹ ਤੁਹਾਡੇ ਹਾਲੇਲੂਇਆ ਦੀਆਂ ਆਵਾਜ਼ਾਂ ਜਿਹੜੀਆਂ ਵਾ, ਉਹ ਪੂਰੀਆਂ ਉੱਪਰ ਗੁੰਜਣੀਆਂ ਚਾਹੀਦੀਆਂ ਵਾ। ਅੱਜ ਪਤਾ ਲੱਗ ਜਾ ਵੀ ਮਸੀਹ ਭਾਈਚਾਰਾ ਇੱਥੇ ਆਇਆ ਵਾ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਮਸੀਹ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਸੀਹ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੋ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੁਣ ਚਾਰ ਪੰਜ ਜਣੇ ਉੱਪਰ ਜਾ ਰਹੇ ਹਾਂ ਗੱਲ ਕਰਨ ਦੇ ਲਈ, ਔਰ ਮੈਂ ਆਸ ਕਰਦਾ ਜਦੋਂ ਤੱਕ ਅਸੀਂ ਆਵਾਂਗੇ, ਤੁਹਾਡੇ ਚੋਂ ਇੱਕ ਵੀ ਬੰਦਾ ਨਹੀਂ ਜਾਏਗਾ, ਕਿਉਂਕਿ ਆ ਕੇ ਤੁਹਾਨੂੰ ਦੱਸਦੇ ਹਾਂ ਵੀ SSP ਸਾਹਿਬ ਨੇ ਕੀ ਕਿਹਾ ਵਾ, ਉਹ ਸਾਨੂੰ ਇਨਸਾਫ ਦੇਣਾ ਚਾਹੁੰਦੇ ਆ ਜਾਂ ਨਹੀਂ ਦੇਣਾ ਚਾਹੁੰਦੇ। ਉਹ ਚਾਹੁੰਦੇ ਨੇ ਵੀ ਈਸਾਈਆਂ ਨੂੰ ਇਨਸਾਫ ਦੇ ਦਈਏ, ਆਪਣੇ ਘਰਾਂ 'ਚ ਅਰਮਾਨ ਨਾਲ ਬਹਿਣ, ਜਾਂ SSP ਚਾਹੁੰਦੇ ਨੇ ਵੀ ਇਹ ਧਰਨਾ ਪ੍ਰਦਰਸ਼ਨ ਕਰਨ। ਸੋ ਜਾ ਕੇ ਆ ਕੇ ਤੁਹਾਨੂੰ ਦੱਸਦੇ ਆ। ਮੈਂ ਤੁਹਾਡਾ ਧੰਨਵਾਦ ਕਰਦਾ, ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਮੈਂ ਤੁਹਾਨੂੰ ਸਲਾਮ ਕਰਦਾ ਔਰ ਮੈਂ ਸਦਾ ਤੁਹਾਡਾ ਰਿਣੀ ਹਾਂ। ਸੋ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਜਿੱਥੇ ਤੁਹਾਡਾ ਪਸੀਨਾ ਡੁੱਲੂਗਾ ਨਾ, ਉੱਥੇ ਸਾਡਾ ਲੀਡਰਾਂ ਦਾ ਖੂਨ ਡੁੱਲੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। 10 ਮਿੰਟ ਦੇ ਵਿੱਚ ਅਸੀਂ ਉੱਪਰ ਹੋ ਕੇ ਆ ਰਹੇ ਹਾਂ, ਪਰ ਮੈਂ
ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਯਿਸੂ ਮਸੀਹ ਦੇ ਕਾਤਲਾਂ ਨੂੰ ਜਲਦੀ ਪਕੜੋ। ਹਾਲੇਲੂਇਆ।
ਜਲਦ ਤੋਂ ਜਲਦ ਹੱਲ ਕੀਤਾ ਜਾਵੇ ਔਰ ਹੁਣ ਪਰਮੇਸ਼ਵਰ ਦੀ ਦਇਆ ਦੇ ਨਾਲ ਆਪਣੇ ਸਾਰੇ ਮਸਲੇ ਹੱਲ ਹੋਣਗੇ। ਸੋ ਹੁਣ ਅਸੀਂ SP ਸਾਹਿਬ ਦੀ ਗੱਲ ਨੂੰ ਸੁਣਾਂਗੇ।
ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਜਿਹੜਾ ਮੰਗ ਪੱਤਰ ਦਿੱਤਾ ਹੈ, ਕੀ ਮੰਗਾਂ ਇਹਨਾਂ ਦੀਆਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਇਹਨਾਂ ਦੇ ਕੁਝ ਮੁੱਦੇ ਸੀਗੇ, ਕੁਝ ਇਹਨਾਂ ਦੇ ਜਿਹੜੇ ਹੈ ਇਸ਼ੂਜ਼ ਜਿਹੜੇ ਹੈਗੇ ਆ, ਉਹ ਆਪਣੇ ਲੈ ਕੇ ਆਏ ਸੀ। ਇਸ ਦੇ ਵਿੱਚ ਕੁਝ ਇਹਨਾਂ ਦੇ ਜਿਵੇਂ FIRs ਨੇ, ਉਹਦੇ ਵਿੱਚ ਕੁਝ ਜਿਵੇਂ ਗ੍ਰਿਫਤਾਰੀਆਂ ਕਰਨੀਆਂ ਬਣਦੀਆਂ ਨੇ, ਇਹਨਾਂ ਦੇ ਕਹਿਣ ਮੁਤਾਬਕ ਉਹ ਨਹੀਂ ਹੋਈਆਂ। ਤੇ ਇੱਕ ਦੋ ਮੁੱਦੇ ਜੋ ਹੈਗੇ ਆ, 2022 ਦਾ ਜਿਵੇਂ ਇੱਕ ਬੇਅਦਬੀ ਦਾ ਮੁੱਦਾ ਹੈ, ਜਿਹਦੇ ਵਿੱਚ ਚਲਾਨ ਨਹੀਂ ਪੇਸ਼ ਹੋਇਆ, ਉਹਦੀ ਇਹ ਗੱਲ ਕਰਦੇ ਨੇ। ਇਸ ਤੋਂ ਇਲਾਵਾ ਕੁਝ ਜਿਵੇਂ ਕਿ ਲੋਪੋਕੇ ਦਾ ਮਸਲਾ ਹੈ, ਜਿਹਦੇ ਵਿੱਚ ਇਹ ਅਲੈਜ ਕੀਤਾ ਗਿਆ ਹੈ ਕਿ ਕੋਈ ਚਰਚ ਦੀ ਜਿਹੜੀ ਦੀਵਾਰ ਹੈ, ਉਹਨੂੰ ਢਾਹ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤਰ੍ਹਾਂ ਦੇ ਛੋਟੇ ਛੋਟੇ ਹੋਰ ਵੀ ਮਸਲੇ ਸੀ, ਤਾਂ ਹਰੇਕ ਮਸਲੇ ਤੇ ਅਸੀਂ ਬੜੇ ਵਿਸਥਾਰ ਦੇ ਨਾਲ ਚਰਚਾ ਕੀਤੀ ਹੈ ਤੇ ਜਿਹੜਾ ਕੰਸਰਨਡ ਆਫੀਸਰ ਹੈ, ਉਹਨੂੰ ਮੇਰੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਟਾਈਮ ਬਾਉਂਡ ਮੈਨਰ ਦੇ ਵਿੱਚ ਜੋ ਜੋ ਲੀਗਲ ਐਕਸ਼ਨ ਲੈਣਾ ਬਣਦਾ ਹੈ, ਉਹ ਲੈ ਲਿਆ ਜਾਵੇ। ਇਸ ਤੋਂ ਇਲਾਵਾ ਜੋ ਹੋਰ ਛੋਟੇ ਮਸਲੇ ਹੈ, ਉਹ SHO ਨੂੰ ਜਿਹੜੀ ਹੈ ਇੰਸਟਰਕਸ਼ਨ ਤੇ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਉਹ ਮਸਲੇ ਜਿਹੜੇ ਹੈਗੇ ਆ, ਉਹ ਵੀ ਇਹਨਾਂ ਦੇ ਜਿਹੜੇ ਹੈ ਸੁਣੇ ਜਾਣ ਤੇ ਐਕਸ਼ਨ ਜੋ ਲੀਗਲ ਬਣਦਾ ਹੈ, ਉਹ ਲੈ ਲਿਆ ਜਾਵੇ।
ਠੀਕ, thank you sir.
ਪਿਛਲੇ ਕਾਫੀ ਲੰਬੇ ਸਮੇਂ ਦੇ ਵਿੱਚ ਕਹਿੰਦੇ ਪਰਚੇ ਹੋਏ ਹੋਏ ਆ, ਧਰਨੇ ਤੋਂ ਬਾਅਦ ਕਿਉਂ ਕਾਰਵਾਈ ਹੋ ਗਈ ਹੈ? ਕਿ ਕਹਿੰਦੇ ਅਸੀਂ ਜਦੋਂ SHO ਸਾਹਿਬ ਕੋਲ ਜਾਂਦੇ, ਸਾਨੂੰ ਕੋਈ ਕਹਿੰਦੇ ਕਰਦੇ ਆ, ਧਰਨੇ ਦੇਣੇ ਪੈਂਦੇ, ਫਿਰ ਜਾ ਕੇ ਤੁਹਾਡੀ ਸੁਣਵਾਈ ਹੁੰਦੀ ਹੈ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਅੱਜ ਇਹੀ ਗੱਲ ਕੀਤੀ ਹੈ ਕਿ ਧਰਨੇ ਦੇਣ ਦੀ ਆਪਾਂ ਨੂੰ ਲੋੜ ਹੀ ਨਾ ਪਵੇ। ਤੇ ਸੈਕੰਡਲੀ, ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਕਿ ਇਸ ਦੇ ਵਿੱਚ ਜਿਹੜਾ 2022 ਦਾ ਜਿਹੜਾ ਮਸਲਾ ਹੈਗਾ ਬੇਅਦਬੀ ਦੀ, ਇਹਦੇ ਵਿੱਚ ਚਲਾਨ ਨਹੀਂ ਪੇਸ਼ ਹੋਇਆ, ਉਹ ਮੈਂ ਸਪੈਸ਼ਲ ਡਿਊਟੀ ਲਗਾਈ ਹੈ। ਉਹਦੇ ਵਿੱਚ ਜੋ ਹੈ ਇਹ ਸਾਰਾ ਦੇਖਿਆ ਜਾਵੇਗਾ ਕਿ ਇਹ ਜਿਹੜਾ ਪਰਚਾ ਹੈ, ਪੈਂਡਿੰਗ ਕਿਉਂ ਪਿਆ ਹੈ ਚਲਾਨ।
ਠੀਕ ਹੈ।
ਧੰਨਵਾਦ।
ਮੇਰਾ ਛੋਟਾ ਵੀਰ ਗੌਰਵ ਮਸੀਹ ਜੀ, ਬੰਟੀ ਅਜਨਾਲਾ ਜੀ, ਲੂਕਸ ਮਸੀਹ ਭਾਜੀ, ਜੌਨ ਕੋਟਲੀ, ਇਹ ਸਾਰੇ ਜਿਹੜੇ ਆ, ਇਹ ਤੁਸੀਂ ਸਾਡੇ ਹੀ ਭਰਾ ਹੋ। ਇਹਨਾਂ ਨੇ ਕੁਝ ਮਸਲੇ ਜਿਹੜੇ ਦੱਸੇ ਹੈਗੇ ਆ, ਜਿਹੜੇ ਪੈਂਡਿੰਗ ਹੈਗੇ ਆ ਸਾਡੇ ਕੋਲ, ਉਹਨਾਂ ਨੂੰ SSP ਸਾਹਿਬ ਨਾਲ ਇਹਨਾਂ ਦੀ ਮੁਲਾਕਾਤ ਕਰਾਈ ਹੈਗੀ ਆ ਔਰ ਮੈਂ ਇਹਨਾਂ ਨੂੰ ਇਹ ਯਕੀਨ ਦਿਵਾਉਣਾ ਵੀ ਇਹ ਜਲਦ ਤੋਂ ਜਲਦ ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣ। ਬਾਕੀ ਮਾਨਯੋਗ ਸਾਡੇ SSP ਸਾਹਿਬ ਵੱਲੋਂ ਵੀ ਇਹਨਾਂ ਨਾਲ ਮੁਲਾਕਾਤ ਹੋ ਗਈ ਆ ਔਰ ਜਿੰਨੇ ਤੁਹਾਡੇ ਪੈਂਡਿੰਗ ਮਸਲੇ ਹੈਗੇ ਆ, ਪੈਂਡਿੰਗ ਮਸਲੇ ਜਿਹੜੇ ਹੈਗੇ ਆ, ਉਹ ਤੁਹਾਡੇ ਜਲਦ ਤੋਂ ਜਲਦ ਜਿੰਨੇ ਵੀ ਮਸਲੇ ਆ, ਮੈਮੋਰੰਡਮ ਜਿਹੜਾ ਹੈਗਾ, ਉਹ 'ਚ ਲਿਖੇ ਮਸਲੇ ਹੈਗੇ ਆ, ਉਹ ਜਿੰਨੇ ਵੀ ਹੈਗੇ ਆ, ਤੁਹਾਡੇ ਸਾਰੇ ਹੱਲ ਹੋਣਗੇ ਜੀ। ਔਰ ਟਾਈਮ ਜਿਹੜਾ ਹੈਗਾ, ਉਹਦੇ ਵਿੱਚ ਮੈਂ ਭਾਈ ਸਾਹਿਬ ਪੁੱਛ ਰਹੇ ਹੈਗੇ ਆ, ਉਹਦੇ ਵਿੱਚ ਟਾਈਮ ਦੀ ਜਿਹੜੀ ਹੈਗੀ ਆ, ਤੁਹਾਨੂੰ ਪਤਾ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਕਈ ਚੀਜ਼ਾਂ, ਇਸ ਕਰਕੇ ਇਹ ਜਲਦ ਤੋਂ ਜਲਦ ਜਿਹੜੀ ਹੈਗੀ ਆ, ਇਹਨੂੰ ਸਪੀਡੀ ਅਸੀਂ ਕਰਕੇ ਇਹਨੂੰ ਜਲਦ ਤੋਂ ਜਲਦ ਤੁਹਾਨੂੰ ਇਨਸਾਫ ਦਵਾਵਾਂਗੇ ਔਰ ਇਹ ਸਾਰੇ ਮਸਲੇ ਹੱਲ ਕਰਾਵਾਂਗੇ। ਮਿਹਰਬਾਨੀ।
Hello, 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 hello.
ਖੋਲ ਜੋ, ਖੋਲ ਜੋ ਥੋੜਾ ਜਿਹਾ ਯਾਰ।
ਬੇਨਤੀ ਇਹ ਵਾ ਕਿ ਅਸੀਂ ਇੱਕ ਪ੍ਰੋਟੈਸਟ ਕੀਤਾ ਸੀ ਏਅਰਪੋਰਟ ਤੇ।
ਖੋਲ ਜੋ ਮੇਰਾ ਭਰਾ, ਯਾਰ।
ਔਰ ਏਅਰਪੋਰਟ ਦੇ ਉੱਤੇ ਅਸੀਂ ਸਭ ਨੂੰ ਮਿਲਣਾ ਹੈ, SSP ਸਾਹਿਬ ਨੂੰ। ਉਹਨਾਂ ਨੇ ਸਾਨੂੰ ਦਿੱਤੇ 3-4 ਦਿਨ, ਲੇਕਿਨ 11-12 ਦਿਨ ਨਿਕਲ ਗਏ ਔਰ ਅਸੀਂ ਇੱਥੇ ਆ ਗਏ ਹਾਂ।
ਠੀਕ ਹੈ ਜੀ।
ਸੋ ਮੈਂ ਬੇਨਤੀ ਕਰਾਂਗਾ ਕਿ 11-12 ਦਿਨ ਹੁਣ ਨਾ ਕੱਢਿਓ, ਕਿਉਂਕਿ ਹੁਣ ਅਗਲੀ ਵਾਰੀ ਅਸੀਂ ਇੱਥੇ ਨਹੀਂ ਜੇ ਆਉਣਾ। ਮੈਂ ਵੇਖੋ ਤੁਹਾਨੂੰ ਹੱਥ ਬੇਨਤੀ ਕਰਨਾ ਐਸਪੀ ਸਾਹਿਬ, ਅਗਲੀ ਵਾਰੀ ਤੁਹਾਡੇ ਇੱਥੇ ਦਰਸ਼ਨ ਕਰਨ ਆਵਾਂਗੇ ਤੇ ਤੁਹਾਨੂੰ ਸਾਡੇ ਕੋਲ ਆਉਣਾ ਪਏਗਾ ਏਅਰਪੋਰਟ ਰੋਡ ਤੇ। ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਆ, ਅਸੀਂ ਪੁਲਿਸ ਪ੍ਰਸ਼ਾਸਨ ਦੇ ਸਹਾਇਕ ਆ, ਜਿੱਥੇ ਜ਼ਰੂਰਤ ਪਵੇ ਅਸੀਂ ਤੁਹਾਡੇ ਨਾਲ ਖੜਦੇ ਆ, ਲੇਕਿਨ ਸਾਡੇ ਭਾਈਚਾਰੇ ਦੇ ਮਸਲੇ ਉਹ ਕਦੀ ਵੀ ਅੱਖੋਂ ਪਰੋਖੇ ਨਾ ਕਰਿਓ। ਹੁਣ ਬੇਨਤੀ ਇਹ ਵਾ ਕਿ ਆਹ ਹਫ਼ਤਾ ਅਸੀਂ ਪੂਰਾ ਤੁਹਾਨੂੰ ਵੇਟ ਕਰਾਂਗੇ। ਅਗਲੇ ਸੋਮ ਮੰਗਲਵਾਰ ਤੋਂ ਅਸੀਂ ਫੇਰ ਸੋਚਣਾ ਸ਼ੁਰੂ ਕਰ ਦਾਂਗੇ ਕਿੱਦਣ ਏਅਰਪੋਰਟ ਘੇਰਨਾ ਆ। ਅਗਲੇ ਹਫ਼ਤੇ ਹੀ ਸੋਮਵਾਰ ਮੀਟਿੰਗ ਕਰ ਲੈਣੀ ਜੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਗਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। God bless you.